ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਫੇਸ 10 ਮੋਹਾਲੀ ਦੀ ਮਾਰਕੀਟ 'ਚ ਅੱਜ ਇੱਕ ਸ਼ੋਰੂਮ 'ਚ ਭਿਆਨਕ ਅੱਗ ਲੱਗ ਗਈ ਤੇ ਇਸ ਅੱਗਜਨੀ 'ਚ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇਸ ਸ਼ੋਰੂਮ 'ਚ ਲੱਖਾਂ ਰੁਪਇਆ ਦਾ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਗਿਆ। ਗਨੀਮਤ ਰਹੀ ਕਿ ਇਸ ਜਿਹੜਾ ਸ਼ੋਰੂਮ ਹੈ, ਇਹਦੇ ਥੱਲੇ ਇੱਕ ਬੈਂਕ ਸੀਗਾ ਤੇ ਨੇੜੇ ਇੱਕ ਹੋਰ ਬੈਂਕ ਦੱਸਿਆ ਜਾ ਰਿਹਾ ਹੈ ਤੇ ਦੋ ਬੈਂਕ ਦੀਆਂ ਸ਼ਾਖਾਵਾਂ ਵੀ ਨੇੜੇ ਸੀਗੀਆਂ ਤੇ ਅੱਗ ਉਹਨਾਂ ਤੱਕ ਨਹੀਂ ਪਹੁੰਚ ਪਾਈ, ਨਹੀਂ ਤਾਂ ਲੱਖਾਂ ਰੁਪਏ ਦਾ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਅੱਗ ਦੀ ਜਿਹੜੀ ਘਟਨਾ ਹੈ, ਇਹਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਕਰਮੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਫਾਇਰ ਕਰਮੀ ਹੈ ਕਿਸ ਤਰ੍ਹਾਂ ਅੱਗ ਬੁਝਾਉਂਦੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੇ ਹੈ। ਮੋਹਾਲੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਫੇਸ 10 ਮੋਹਾਲੀ ਦੀ ਮਾਰਕੀਟ 'ਚ ਅੱਜ ਇੱਕ ਸ਼ੋਰੂਮ 'ਚ ਭਿਆਨਕ ਅੱਗ ਲੱਗ ਗਈ ਤੇ ਇਸ ਅੱਗਜਨੀ 'ਚ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇਸ ਸ਼ੋਰੂਮ 'ਚ ਲੱਖਾਂ ਰੁਪਇਆ ਦਾ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਗਿਆ। ਗਨੀਮਤ ਰਹੀ ਕਿ ਇਸ ਜਿਹੜਾ ਸ਼ੋਰੂਮ ਹੈ, ਇਹਦੇ ਥੱਲੇ ਇੱਕ ਬੈਂਕ ਸੀਗਾ ਤੇ ਨੇੜੇ ਇੱਕ ਹੋਰ ਬੈਂਕ ਦੱਸਿਆ ਜਾ ਰਿਹਾ ਹੈ ਤੇ ਦੋ ਬੈਂਕ ਦੀਆਂ ਸ਼ਾਖਾਵਾਂ ਵੀ ਨੇੜੇ ਸੀਗੀਆਂ ਤੇ ਅੱਗ ਉਹਨਾਂ ਤੱਕ ਨਹੀਂ ਪਹੁੰਚ ਪਾਈ, ਨਹੀਂ ਤਾਂ ਲੱਖਾਂ ਰੁਪਏ ਦਾ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਅੱਗ ਦੀ ਜਿਹੜੀ ਘਟਨਾ ਹੈ, ਇਹਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਕਰਮੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਫਾਇਰ ਕਰਮੀ ਹੈ ਕਿਸ ਤਰ੍ਹਾਂ ਅੱਗ ਬੁਝਾਉਂਦੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੇ ਹੈ। ਮੋਹਾਲੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਫੇਸ 10 ਮੋਹਾਲੀ ਦੀ ਮਾਰਕੀਟ 'ਚ ਅੱਜ ਇੱਕ ਸ਼ੋਰੂਮ 'ਚ ਭਿਆਨਕ ਅੱਗ ਲੱਗ ਗਈ ਤੇ ਇਸ ਅੱਗਜਨੀ 'ਚ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇਸ ਸ਼ੋਰੂਮ 'ਚ ਲੱਖਾਂ ਰੁਪਇਆ ਦਾ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਗਿਆ। ਗਨੀਮਤ ਰਹੀ ਕਿ ਇਸ ਜਿਹੜਾ ਸ਼ੋਰੂਮ ਹੈ, ਇਹਦੇ ਥੱਲੇ ਇੱਕ ਬੈਂਕ ਸੀਗਾ ਤੇ ਨੇੜੇ ਇੱਕ ਹੋਰ ਬੈਂਕ ਦੱਸਿਆ ਜਾ ਰਿਹਾ ਹੈ ਤੇ ਦੋ ਬੈਂਕ ਦੀਆਂ ਸ਼ਾਖਾਵਾਂ ਵੀ ਨੇੜੇ ਸੀਗੀਆਂ ਤੇ ਅੱਗ ਉਹਨਾਂ ਤੱਕ ਨਹੀਂ ਪਹੁੰਚ ਪਾਈ, ਨਹੀਂ ਤਾਂ ਲੱਖਾਂ ਰੁਪਏ ਦਾ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਅੱਗ ਦੀ ਜਿਹੜੀ ਘਟਨਾ ਹੈ, ਇਹਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਕਰਮੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਫਾਇਰ ਕਰਮੀ ਹੈ ਕਿਸ ਤਰ੍ਹਾਂ ਅੱਗ ਬੁਝਾਉਂਦੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੇ ਹੈ। ਮੋਹਾਲੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਫੇਸ 10 ਮੋਹਾਲੀ ਦੀ ਮਾਰਕੀਟ 'ਚ ਅੱਜ ਇੱਕ ਸ਼ੋਰੂਮ 'ਚ ਭਿਆਨਕ ਅੱਗ ਲੱਗ ਗਈ ਤੇ ਇਸ ਅੱਗਜਨੀ 'ਚ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇਸ ਸ਼ੋਰੂਮ 'ਚ ਲੱਖਾਂ ਰੁਪਇਆ ਦਾ ਜਿਹੜਾ ਸਮਾਨ ਹੈ ਸੜ ਕੇ ਸੁਆਹ ਹੋ ਗਿਆ। ਗਨੀਮਤ ਰਹੀ ਕਿ ਇਸ ਜਿਹੜਾ ਸ਼ੋਰੂਮ ਹੈ, ਇਹਦੇ ਥੱਲੇ ਇੱਕ ਬੈਂਕ ਸੀਗਾ ਤੇ ਨੇੜੇ ਇੱਕ ਹੋਰ ਬੈਂਕ ਦੱਸਿਆ ਜਾ ਰਿਹਾ ਹੈ ਤੇ ਦੋ ਬੈਂਕ ਦੀਆਂ ਸ਼ਾਖਾਵਾਂ ਵੀ ਨੇੜੇ ਸੀਗੀਆਂ ਤੇ ਅੱਗ ਉਹਨਾਂ ਤੱਕ ਨਹੀਂ ਪਹੁੰਚ ਪਾਈ, ਨਹੀਂ ਤਾਂ ਲੱਖਾਂ ਰੁਪਏ ਦਾ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਅੱਗ ਦੀ ਜਿਹੜੀ ਘਟਨਾ ਹੈ, ਇਹਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਕਰਮੀਆਂ ਵੱਲੋਂ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਤੁਹਾਨੂੰ ਸਾਫ਼ ਤੌਰ ਤੇ ਤਸਵੀਰਾਂ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਫਾਇਰ ਕਰਮੀ ਹੈ ਕਿਸ ਤਰ੍ਹਾਂ ਅੱਗ ਬੁਝਾਉਂਦੇ ਹੋਏ ਸਾਫ਼ ਤੌਰ ਤੇ ਨਜ਼ਰ ਆ ਰਹੇ ਹੈ। ਮੋਹਾਲੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।